ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵੇਖਣ ਵਾਲੇ ਸਾਰੇ ਵੀਰ ਭੈਣ ਭਰਾਵਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ। ਅੱਜ ਦੀ ਵੀਡੀਓ ਦੇ ਵਿੱਚ ਵੀਰ ਜੀ ਛੇ ਸੱਤ ਝੋਟੀਆਂ ਨੇ, ਚੰਗੀਆਂ ਸ਼ਾਨਦਾਰ ਨੇ, ਟੌਪ ਕਲਾਸ ਝੋਟੀਆਂ ਵੀਰ ਲੈ ਗਏ ਆ, ਤਾਜ਼ੀਆਂ ਸੂਈਆਂ ਨੇ, ਕੁਝ ਗੱਭਣਾਂ ਨੇ। ਆਓ ਵੀਰ ਜੀ ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ।
ਗੱਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਆ?
ਵਧੀਆ ਵਧੀਆ, ਹੋਰ ਸੁਣਾਓ ਤੁਸੀਂ ਕੀ ਹਾਲ ਜੀ?
ਠੀਕ ਠਾਕ ਵਧੀਆ ਜੀ।
ਹਾਂਜੀ, ਨਾਂ ਹੈਗਾ ਜੀ ਜੋਬਨ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਨਾਂ ਦੱਸ ਦਿਓ ਆਪਣਾ। ਹਾਂਜੀ ਠੀਕ ਹੈ ਜੀ।
ਫੋਨ ਨੰਬਰ ਹੈਗਾ ਚੁਰਾਸੀ ਤਿੰਨ ਛਿਹੱਤਰ ਇਕਾਨਵੇਂ ਤਿੰਨ ਉੱਨੀ।
ਕਿੰਨੀਆਂ ਝੋਟੀਆਂ ਚ ਆ ਗਈਆਂ?
ਝੋਟੀਆਂ ਦੇ ਚਾਰ ਦੇ ਵਿੱਚ ਸੂਈਆਂ ਦੇ ਵਿੱਚ ਗੱਬਣਾ, ਬੜੀਆਂ ਚੰਗੀਆਂ ਟੌਪ ਕਲਾਸ ਝੋਟੀਆਂ।
ਨਿੱਕੇ ਸਿੰਗ ਦੀਆਂ ਚੰਗੀਆਂ ਟੌਪ ਕਲਾਸ।
ਹਾਂਜੀ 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 ਹਾਂਜੀ, ਬੜੇ ਫੋਨ ਆਏ, ਵੇਖ ਗਿਆ ਮਾਲ ਭਾਜੀ ਤੱਕ।
ਪਹਿਲਾਂ ਵਧੀਆ ਰਿਹਾ ਵੀਡੀਓ ਦਾ ਰਿਜ਼ਲਟ ਸਾਰਾ ਵੇਖ ਗਿਆ।
ਹਾਂਜੀ, ਬੜੀ ਵਧੀਆ ਕੰਮ ਵਧਿਆ ਬਾਬੇ ਦੀ ਮਿਹਰ ਨਾਲ।
ਠੀਕ ਹੈ ਜੀ, ਬਿਲਕੁਲ ਵਾਕਈ।
ਹਾਂਜੀ ਹਾਂਜੀ, ਅੱਜ ਪੂਰੀਆਂ ਟੌਪ ਕਲਾਸ ਚੰਗੀਆਂ ਝੋਟੀਆਂ, ਸੂਈਆਂ ਵਿੱਚ ਦੋ ਕੁ ਗੱਬਣਾ, ਦੋ ਕੁ ਸੂਈਆਂ, ਵੱਡੀਆਂ ਪੂਰੀਆਂ।
ਅੱਜ ਵੀ ਚੰਗੀਆਂ ਝੋਟੀਆਂ ਆ ਗਈਆਂ। ਠੀਕ ਹੈ ਜੀ। ਉਹ ਵੀ ਤੁਸੀਂ ਦੱਸਦੇ ਪਏ ਕਿ ਚਵਾਈ ਕਰਾ ਕੇ ਦੋ ਦੋ ਟਾਈਮ ਚਵਾਈ ਕਰਾ ਕੇ ਘੱਲੀਆਂ ਝੋਟੀਆਂ।
ਹਾਂਜੀ ਹਾਂਜੀ, ਦੋ ਦੋ ਟਾਈਮ ਚਵਾਈ ਕਰਾ ਕੇ ਫੇਰ ਘੱਲੀ।
ਅੱਛਾ, ਚੰਗੀਆਂ ਝੋਟੀਆਂ ਸੀ ਨਾ, ਦੁੱਧ ਨੂੰ ਚੰਗੀਆਂ ਸੀ ਹਨਾ, ਚਵਾਈ ਕਰਾ ਕੇ ਦਿਆ ਕਰੋ ਪਸ਼ੂ।
ਹਾਂ, ਉਹ ਜਿਹੜੀ ਝੋਟੀ ਨਹੀਂ ਪਾਈ ਜਿਹੜੀ ਥੈਲੀ। ਹਾਂਜੀ, ਸੂਈ ਝੋਟੀ ਦਾ ਬੜਾ ਫੋਨ ਅਜੇ ਤੱਕ ਫੋਨ ਆਉਂਦਿਆ, ਜੀ ਮੁੱਲ ਜਾਇਜ਼ ਹੁੰਦਾ ਤਾਂ ਕਰਕੇ।
ਅਜੇ ਤੱਕ ਆਉਂਦੇ ਆ। ਠੀਕ ਹੈ, ਤੁਹਾਡਾ ਰੇਟ ਜਾਇਜ਼ ਹੁੰਦਾ ਜੀ।
ਹਾਂਜੀ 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 ਹਾਂਜੀ, ਚੌਗੀ ਝੋਟੀ ਏ।
ਠੀਕ ਹੈ ਜੀ, ਤੇ ਕਰੀਏ ਸ਼ੁਰੂ ਇਹ ਤੋਂ। ਇਹਦੇ ਬਾਰੇ ਦੱਸੋ। ਚਾਰ ਦੰਦ, ਪਰਸੋਂ ਦੀ ਸੂਈ ਆ।
ਹਾਂਜੀ, ਪਰਸੋਂ ਦੀ ਸੂਈ ਏ। ਹਾਂਜੀ, ਮੂੰਹ ਦੀ ਬੜੀ ਮਿੱਠੀ ਆ, ਵੇਖੋ।
ਖੋਲੋ ਤੋਰੋ, ਚੱਲ
ਆ ਵੇਖੋ, ਪਿਓਰ ਚੌਗੀ,
ਚੱਲ ਤੋੜ ਦੋ, ਤੋੜ ਦੋ। ਚੈੱਕ ਕਰੋ ਵੀਰ ਜੀ,
ਪਰਸੋਂ ਦੀ ਸੂਈ, ਮਗਰ ਕੱਟੀ ਦੇ, ਨੌ ਕਿਲੋ ਬੋਲਾ ਤੇ ਆ ਗਈ।
ਨੌ ਕਿਲੋ ਬੋਲਾ ਤਿਆਰ ਆ।
ਹਾਂਜੀ,
ਵੇਖੋ ਵੀਰ ਜੀ, ਚੰਗੀ ਝੋਟੀ ਆ, ਪਲ ਜੋੜ ਬਹੁਤ ਆ, ਪਤਲਾ ਚਾਮਾ, ਚੰਗੀ ਝੋਟੀ ਆ ਜੀ।
ਪੂਰੀ ਵੱਡੀ ਆ, ਇਹ ਨੀ ਕੋਈ ਉਦਾਂ ਦੀ ਆ, ਜਿੱਥੇ ਜਿੱਥੇ ਮਰਜ਼ੀ ਰੱਸਾ ਛੱਡ ਕੇ ਆ ਵੇਖੋ, ਜੇ ਪੈਰ ਵੀ ਪੁੱਟ ਜੇਗੀ ਤੇ।
ਚਮਕ ਸਿੰਗ ਦੀ ਕੁਆਲਿਟੀ ਚੈੱਕ ਕਰਾਓ। ਐ ਘੁਮਾ ਲਓ, ਘੁਮਾ ਲਓ, ਘੁਮਾ ਲਓ, ਘੁਮਾ ਲਓ।
ਸਿੰਗ ਦੀ ਕੁਆਲਿਟੀ ਚੈੱਕ ਕਰਾ।
ਸਿੰਗ ਦੀ ਕੁਆਲਿਟੀ ਚੈੱਕ ਕਰਾਓ। ਵੇਖੋ ਵੀਰ ਜੀ, ਚੰਗੀ ਝੋਟੀ ਆ, ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ, ਪਤਲਾ ਚੰਮ ਆ ਗਿਆ, ਥਣ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਚੰਗੀ ਝੋਟੀ ਆ ਜੀ।
ਹਾਂਜੀ ਹਾਂਜੀ, ਚਵਾਈ ਇੰਨੀ ਭੋਲੀ ਕੋਈ ਹੱਦ ਨਹੀਂ, ਪੂਰੀ ਪੂਰੀ ਵੱਡੀ ਆ, ਮਾਰ ਕੱਟੀ ਏ।
ਕੱਦ ਕਾਠ ਵੀ ਬਹੁਤ ਸ਼ਾਨਦਾਰ ਲੱਗਿਆ, ਪਤਲਾ ਚੰਮ ਆ ਗਿਆ ਹਨਾ ਜੀ। ਬੰਦ ਕੱਟੀ ਆ ਗਈ। ਬਿਲਕੁਲ ਜੀ,
ਜੇ ਹਿਸਾਬ ਨਾਲ ਹੋਣੀ ਬੋਲਾ ਨੌ ਕਿਲੋ, ਫਿਰ ਹਿਸਾਬ ਨਾਲ ਪਹਿਲਾਂ ਨਹੀਂ ਬਾਰਾਂ ਕਿਲੋ ਦੁੱਧ ਕਰ ਜਾਣਾ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ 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 ਜੀ।
ਚਵਾਈ ਬਹੁਤੀ ਚੰਗੀ ਚਵਾਈ ਆਵੇ।
ਹਾਂਜੀ ਵੀਰ ਜੀ, ਕੀ ਮੁੱਲ ਕਰ ਲੈਣਾ ਇਹਦਾ?
ਮੋਲ ਤੇ ਜਾਇਜ਼, ਪਹਿਲਾਂ ਦੀ ਸੀਲੀ ਚੈੱਕ ਕਰੋ। ਆ ਡਰ ਗਈ ਥੋੜੀ ਜਿਹੀ, ਉਦਾਂ ਨੀ ਕੋਈ ਆ ਵੇਖੋ।
ਬਿਲਕੁਲ ਜੀ, ਘਾਬਰਦੀ ਡਰਦੀ ਆ, ਡਰਦੀ ਆ, ਰਹਿਣ ਦੋ, ਕੋਈ ਨਾ, ਡਰਦੀ ਆ ਥੋੜੀ ਹਨਾ। ਉਦਾਂ ਸੀਸ ਲੱਗ ਪੂਰੀ।
ਪੂਰੀ ਸੀਲ ਲੱਗ, ਕੋਈ ਨਿਆਣਾ ਚੋਏ, ਕੋਈ ਸਿਆਣਾ ਚੋਏ।
ਅੱਛਾ ਜੀ,
ਹਾਂਜੀ, ਥਣ ਦੀ ਕੁਆਲਿਟੀ ਬਹੁਤੀ ਟੌਪ ਦੀ ਕੁਆਲਿਟੀ ਹੈ, ਪਿਓਰ ਜੈਡ ਬਲੈਕ ਕਾਲਚਰ ਦੀ ਪੂਛ ਆ, ਇੱਕ ਵਾਲ ਨਹੀਂ ਚਿੱਟਾ।
ਠੀਕ ਹੈ ਜੀ, ਬਿਲਕੁਲ ਜੀ,
ਥੋੜੀ ਜਿਹੀ ਡਰ ਗਈ, ਉਦਾਂ ਨਹੀਂ ਕੋਈ ਗੱਲ ਕੈਮਰੇ ਤੋਂ।
ਬਿਲਕੁਲ ਬਿਲਕੁਲ।
ਪਿਓਰ ਚੋਗੀ ਹੈ ਜੇ।
ਚਾਰ ਦੰਦ ਆ ਗਈ ਆ, ਮਗਰ ਵੀ ਕੱਟੀ ਆ ਗਈ ਮੈਨੂੰ ਦੱਸ ਦਿਓ।
ਹਾਂਜੀ, ਮਗਰ ਵੀ ਕੱਟੀ ਆ ਗਈ ਹੈ।
ਬਾਕੀ ਵੀਰ ਜੀ ਟਾਈਮ ਵੀ ਬਾਰਾਂ ਵਜੇ ਦਾ ਇਹਦਾ, ਬਾਕੀ ਸ਼ਾਮ ਨੂੰ ਚੰਗੀ ਬਣ ਜਾਂਦੀ ਹੋਣੀ।
ਹਾਂਜੀ, ਹਜੇ ਬਾਰਾਂ ਵਜੇ ਚੰਗੀ ਬਣ ਜਾਂਦੀ।
ਹਾਂਜੀ।
ਠੀਕ ਹੈ ਜੀ। ਕੀ ਮੁੱਲ ਬਹੁ ਕਰ ਲੈਣਾ ਝੋਟੀ ਦਾ?
ਮੁੱਲ ਤੇ ਜਾਇਜ਼, ਮੁੱਲ ਤੇ ਇੱਕ ਪੰਜ ਕਰੀਦਾ।
ਇੱਕ ਪੰਜ
ਹਾਂਜੀ, ਦੇ ਲੱਖ ਦੀ।
ਲੱਖ ਦੀ, ਪਚਾਨਵੇਂ ਦੀ ਜਾਣ ਦੋ,
ਹਾਂਜੀ। ਪਚਾਨਵੇਂ, ਤਿੰਨ ਹਜ਼ਾਰ ਮਾਫ ਕਰਾਂ, ਬਾਨਵੇਂ ਹਜ਼ਾਰ ਦੀ ਯੈਸ ਨੂੰ।
ਬਾਨਵੇਂ ਹਜ਼ਾਰ ਦੀ।
ਬਾਨਵੇਂ ਹਜ਼ਾਰ ਤੋਂ ਖੁੱਲਾ ਮਾਤਰ,
ਕੋਈ ਵੀਰ ਦੂਰੋਂ ਚੱਲ ਕੇ ਆਊਗਾ ਤਾਂ ਮਾਨਤਾਨ ਹੋਰ ਕਰ ਦਿਓ।
ਬਾਨਵੇਂ ਹਜ਼ਾਰ ਤੋਂ ਖੁੱਲਾ ਮਾਨਤਾਨ ਕਰ ਦਾਂਗੇ ਉਹਦਾ, ਜੱਸ ਨੂੰ ਛੋਟ ਛਾਟ ਕਰ ਦਾਂਗੇ ਵਧੀਆ।
ਵੇਖੋ ਵੀਰ ਜੀ, ਵੱਡੀ ਝੋਟੀ ਆ ਗਈ ਆ, ਚੰਗੀ ਝੋਟੀ ਆ, ਥਣ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਪਤਲਾ ਚੰਮ ਆ ਗਿਆ। ਵੀਰ ਕਹਿੰਦਾ ਬਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ ਵੀਰ, ਤੋਰਾ ਚੈੱਕ ਕਰਾਏ ਕਰੀ। ਚੰਗੀ ਝੋਟੀ ਆ ਵੀਰ ਜੀ, ਬਹੁਤ ਸ਼ਾਨਦਾਰ ਆ, ਰੇਟ ਵੀਰ ਦਾ ਜਾਇਜ਼ ਆ।
ਪੂਰੀ ਵੱਡੀ ਝੋਟੀ, ਕੋਈ ਛੋਟੀ ਨਹੀਂ ਹੈ।
ਬਿਲਕੁਲ, ਸਿੰਗ ਦੀ ਕੁਆਲਿਟੀ ਸ਼ਾਨਦਾਰ ਆ, ਥਣ ਥੁਣ ਬਹੁਤ ਵਧੀਆ ਲੱਗਿਆ।
ਚੌਗੀ ਕੱਟੀ ਪੂਰੀ।
ਲੈ
ਪੂਰਾ ਵੇਖੋ ਕੱਦ ਕੱਦ ਕਿੱਥੇ ਹੁੰਦਾ ਹੈ ਵੀ ਜੈਡ ਬਲੈਕ।
ਲੈ ਆਓ ਜੀ।
ਆਹ ਵੇਖੋ ਵੀਡੀਓ ਸਹੀ ਹੈ।
ਆਹ ਕੱਟੀ ਵੀ ਵਿਖਾ ਦਿਓ।
ਬਿਲਕੁਲ ਬਿਲਕੁਲ। ਵੇਖੋ ਇਹ ਰੇਟ ਵੀਰ ਦਾ ਜਾਇਜ਼ ਆ, ਬਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ, ਪੂਰੇ ਨੱਬੇ ਦੀ ਜਾਂਦੇ ਯਾਰ, ਵਿੱਚੇ ਛੋਟ ਛੱਪਾ ਯੈਸ ਨੋ ਹਨਾ ਜੀ।
ਉਹ ਚ ਵੀ ਮਾਨਤਾਨ ਕਰ ਦਾਂਗੇ। ਜੈਸ ਨੋ ਹੀ ਹੋਣੀ ਜੇ। ਹਾਂਜੀ, ਨੱਬੇ ਹਜ਼ਾਰ।
ਪੂਰੇ ਨੱਬੇ ਹਜ਼ਾਰ ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ। ਝੋਟੀ ਸ਼ਾਨਦਾਰ ਹੈ ਵੀਰਿਓ, ਪਹਿਲਣ ਝੋਟੀ ਆ, ਸਿੰਗ ਦੀ ਕੁਆਲਿਟੀ ਸ਼ਾਨਦਾਰ ਆ, ਠੰਡੀ ਸਿਰ ਵੀਰ ਦੱਸਦਾ ਪਿਆ, ਚੰਗੀ ਝੋਟੀ ਆ ਜੀ।
ਜਿਹਨੇ ਲੈਣੀ ਉਹ ਫੋਨ ਲਾਏ ਐਵੇਂ ਨਾ। ਹਾਂਜੀ ਹਾਂਜੀ, ਜੈਸ ਨੋ ਹੀ ਹੋਣੀ ਜੀ ਨੱਬੇ।
ਹਾਂਜੀ, ਆ ਗਈ ਦੂਜੇ ਨੰਬਰ ਤੇ, ਇਹਦੇ ਬਾਰੇ ਦੱਸਿਓ ਜੀ।
ਨੀਲੀ ਰਾਵੀ ਜਾ ਕੇ ਤੀਜਾ ਸੂਆ ਸੂਈ, ਤੀਜਾ ਗੱਭਣ ਆ, ਤਿਆਰ ਆ।
ਤੇ ਗੱਭਣ ਤੀਜੇ ਸੂਏ ਦੀ, ਖੋਲੋ ਤੋਰੋ।
ਦੁੱਧ ਸਤਾਰਾਂ ਸੋਲਾਂ ਸਤਾਰਾਂ ਕਿਲੋ ਦਿੰਦੀ ਰਹੀ। ਮਹੀਂ ਵਿਖਾਓ,
ਵੇਖੋ ਵੀਰ ਜੀ, ਵੱਡੀ ਮੈਂਹ ਆ ਗਈ ਆ, ਸਿੰਗ ਦੀ ਕੁਆਲਿਟੀ ਸ਼ਾਨਦਾਰ ਆ।
ਹਾਥੀ, ਪੂਰਾ ਹਾਥੀ।
ਬਿਲਕੁਲ ਜੀ, ਲੰਮੀ ਬੇਲ ਆ, ਵਜਨ ਫੁੱਲ ਆ, ਤੇ ਲੇਵੇ ਦੇ ਵੇਖੋ ਵੀਰ ਜੀ ਕੀ ਕਹਿਣੇ ਆ ਜੀ, ਪੰਡਾ ਹੀ ਪਾਈਆਂ ਵੀਰ।
ਪਿਛਲੇ ਸੂਏ ਪਿਛਲੇ ਸੂਏ ਦਾ ਰਿਕਾਰਡ ਸੋਲਾਂ ਕਿਲੋ ਦਾ ਵਾ।
ਬਿਲਕੁਲ ਬਿਲਕੁਲ, ਚੰਗੀ ਮੈਂਹ ਆ ਜੀ।
ਐਰਕੀ ਐਰਕੀ ਸਤਾਰਾਂ ਪਲੱਸ ਜਾਏਗੀ।
ਬਿਲਕੁਲ ਜੀ
ਪੂਰੀ ਵੱਡੀ ਆ, ਕੋਈ ਛੋਟੀ ਨਹੀਂ ਆ।
ਬਿਲਕੁਲ ਜੀ। ਨੀਲੀ ਰਾਵੀ ਚ ਆ ਗਈ ਆ, ਪਤਲਾ ਚੰਮ ਆ ਗਿਆ, ਲੰਮੀ ਬੇਲ ਆ ਗਈ ਆ, ਵਜਨ ਫੁੱਲ ਆ ਗਿਆ, ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ। ਕਿਆ ਬਾਤਾਂ ਜੀ। ਮੋੜੋ ਵੀਰ ਜੀ ਮੋੜੋ।
ਪਿਓਰ ਤੀਜਾ ਸੂਆ ਸੂਣੀ ਆ।
ਥਣ ਵੀ ਬਹੁਤ ਸਪੈਸ਼ਲ ਲੱਗਿਆ ਹਨਾ ਜੀ।
ਹਾਂਜੀ ਹਾਂਜੀ। ਕੋਈ ਗੱਲ ਨਹੀਂ, ਇਹ ਕੈਂਸਲ ਕਰਕੇ ਫਿਰ ਉਦਾਂ ਦੀ ਕੋਈ ਗੱਲ। ਆਹ ਵੇਖੋ, ਸੀਲੀ ਵੇਖੋ,
ਚੈੱਕ ਕਰਾਓ ਵੀਰ ਜੀ ਥਣ, ਕਿਆ ਬਾਤਾਂ ਜੀ। ਸਾਈਡ ਤੋਂ ਵਿਖਾ ਦਿਓ ਤੁਹਾਨੂੰ।
ਇਧਰੋਂ ਵਿਖਾਓ। ਕੋਈ ਛੋਟੀ ਮੈਂਹ ਨਹੀਂ ਹੈਗੀ, ਪੂਰੀ ਵੱਡੀ ਆ। ਵੇਖੋ, ਦੋ ਦੋ ਫੁੱਟ ਝੋਲੀ ਉੱਤੇ।
ਬਿਲਕੁਲ, ਇੱਕ ਟਾਈਮ ਹੀ ਲੈ ਜੂ ਦੋ ਚਾਰ ਦਿਨ ਵੀਰ।
ਹਾਂ, ਦੋ ਚਾਰ ਤਿਆਰ ਹੈ ਤਾਂ ਦੋ ਚਾਰ ਦਿਨ ਲੈ ਜਾਏਗੀ ਇਦਾਂ।
ਚੈੱਕ ਕਰਾ ਵੀਰ ਜੀ, ਬਿੰਦੀਆਂ ਵਾਲਾ ਚੱਡਾ ਆ ਗਿਆ, ਖੁੱਲੇ ਲੇਵੇ ਦੀ ਆ, ਚੰਗੇ ਰਿਕਾਰਡ ਵਾਲੀ ਆ ਗਈ ਆ।
ਚਿੱਪਨ ਬੜੀ ਪੋਲੀ ਇਹਦੀ।
ਮੈਂ ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ, ਵਜਨ ਫੁੱਲ ਆ ਗਿਆ।
ਵਾਲ ਨੀਲੀ ਨੀਲੀ ਰਾਵੀ ਚ ਆਉਂਦੀ ਜੀ।
ਬਿਲਕੁਲ, ਕੀ ਮੁੱਲ ਕਰ ਲੈਣਾ ਵੀਰੇ ਦਾ?
ਮੁੱਲ ਤੇ ਇੱਕ ਅੱਸੀ ਕਰੀਦਾ।
ਇੱਕ ਅੱਸੀ ਜਾਇਜ਼ ਜੀ ਜਾਣ ਦੋ ਜੀ।
ਹਾਂਜੀ, ਦੇ ਦੀ ਡੇਢ ਦੀ,
ਇੱਕ ਪੰਤਾਲੀ ਦੀ ਜਾਣ ਦੋ।
ਇੱਕ ਚਾਲੀ ਦੀ ਆਂਦਾ।
ਇੱਕ ਚਾਲੀ ਦੀ
ਹਾਂਜੀ, ਉਹ ਚ ਵੀ ਮਾਨਤਾਨ ਕਰ ਦਾਂਗੇ।
ਕਰ ਹੀ ਦੋ। ਉਹ ਇੱਕ ਪੈਂਤੀ ਦੀ।
ਇੱਕ ਪੈਂਤੀ ਦੀ ਦੇ ਦਾਂਗੇ। ਹਾਂ ਨਾ। ਹਾਂਜੀ,
ਉਹ ਚ ਮਾਨਤਾਨ ਆਏ ਗਏ ਵੀਰ ਦਾ ਕਰ ਦਿਓ।
ਜੇ ਕੋਈ ਵੀਰ ਆਏਗਾ ਦੂਰੋਂ ਦਾ ਫੁੱਲ ਮਾਨਦਾਨ ਕਰਦਾ।
ਵੇਖੋ ਵੀਰ ਜੀ, ਚੈੱਕ ਕਰੋ, ਮੈਂ ਰੇਟ ਬਿਲਕੁਲ ਹੀ ਜਾਇਜ਼ ਆ। ਪਤਲਾ ਚੰਮ ਆ ਗਿਆ, ਵਜਨ ਫੁੱਲ ਆ ਗਿਆ, ਲੇਵੇ ਦੀਆਂ ਵੀ ਕੀ ਕਿਆ ਬਾਤਾਂ ਵੀਰੇ, ਚੰਗੀ ਮੈਂ ਆ, ਵਜਨ ਫੁੱਲ ਆ।
ਪੂਰੀ ਵੱਡੀ, ਕੋਈ ਛੋਟੀ ਨਹੀਂ ਹੈਗੀ।
ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਪਸੰਦ ਜ਼ਰੂਰ ਮੈਂ ਆਊਗੀ, ਛੱਡ ਕੇ ਨਹੀਂ ਜਾਂਦਾ।
ਹਾਂ,
ਰੇਟ ਦੀ ਤੇ ਕਿਆ ਬਾਤਾਂ ਆ, ਰੇਟ ਤੇ ਬਿਲਕੁਲ ਜਾਇਜ਼ ਹੋ ਗਿਆ ਵੀਰੇ।
ਤਿੰਨ ਹਜ਼ਾਰ ਮਾਨਦਾ ਮਾਨਦਾਨ ਕਰਦੇ।
ਇੱਕ
ਇੱਕ ਬੱਤੀ ਦੀ ਯੈਸ ਨੋ ਹੀ ਹੋਣੀ ਜੇ, ਯੈਸ ਨੋ ਹੀ ਹੋਣੀ, ਛੋਟ ਛੱਪੇ ਵਾਲਾ ਹੀ ਕੰਮ ਨਹੀਂ।
ਇੱਕ ਬੱਤੀ ਦੀ,
ਪਰ ਮੱਝ ਵੇਖੋ, ਪਰ ਮੱਝ ਵੇਖੋ, ਏਡੀ ਮੱਝ ਦਿੰਦਾ ਨਹੀਂ ਹੈਗਾ ਕੋਈ, ਜਿੱਡੀ ਵੱਡੀ ਮੱਝ ਆ।
ਬਿਲਕੁਲ ਜੀ, ਇੱਕ ਬੱਤੀ ਦੀ ਵੀਰ ਕਹਿੰਦਾ ਦੇ ਦਾਂਗੇ ਜੀ। ਚੈੱਕ ਕਰਾ ਦਿਓ,
ਸੀਲ ਸੂਲ ਬੜੀ ਆ। ਇੱਕ ਵਾਰੀ ਲੇਬਰ ਦੀ ਝਾਤੀ ਮਰਾ ਦਿਓ ਇੱਕ ਵਾਰੀ ਫੇਰ। ਸਤਾਰਾਂ ਕਿਲੋ ਦੁੱਧ ਦੇਗੀ ਐਤਕੀ। ਹਾਂਜੀ, ਤਿੰਨ ਉਹ ਕਰ ਦਾਂਗੇ ਛੋਟ ਛੱਪਾ।
ਇੱਕ ਬੱਤੀ ਦੀ ਦੇ ਦਿਓ, ਆਏਗੇ ਵੀਰ ਦਾ ਮਾਣ ਕਰ ਦਿਓ। ਜਾਇਜ਼ ਰੇਟ ਆ ਜੀ ਤੁਹਾਡਾ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ, ਆਦੇ ਬਾਰੇ ਦੱਸਿਓ।
ਇਹ ਵੀ ਸੂਈ ਹੈ, ਪੰਜਵਾਂ ਕੁ ਦਿਨ ਜੇ ਸੂਈ ਨੂੰ ਅੱਜ।
ਪੰਜਵਾਂ ਦਿਨ ਆ ਗਿਆ। ਤੋਰੋ
ਨੌ ਦਸ ਕਿਲੋ ਤਿਆਰ ਨੇ ਵੀ ਦੁੱਧ।
ਤੋਰੋ ਤੋਰੋ ਵੀਰ ਜੀ। ਵੇਖੋ ਵੀਰ ਜੀ, ਇਹਦਾ ਵੀ ਸਿੰਗ ਸੁੰਗ ਚੰਗਾ ਲੱਗਿਆ, ਲੰਮੀ ਬੇਲ ਆ ਗਈ ਆ, ਚੰਗੀ ਝੋਟੀ ਆ, ਥਣ ਥੁਣ ਸ਼ਾਨਦਾਰ ਲੱਗਿਆ।
ਝੋਟੀ ਸੀਲ ਸਾਫ ਬੜੀ। ਦੂਜਾ ਸੂਆ ਸੂਈ ਜੀ, ਚੌਥਾ ਕੁ ਦਿਨ ਅੱਜ ਸੂਈ।
ਬੱਚਾ ਕੀ ਪਾਲਿਆ ਵੀਰੇ ਨੇ?
ਮੈਂ ਤਾਂ ਕੱਟਾ ਆ ਗਿਆ।
ਕੱਟਾ ਗਿਆ ਇਹਦੇ।
ਹਾਂਜੀ,
ਠੀਕ ਹੈ। ਕਿੰਨੀਆਂ ਧਾਰਾਂ ਦੱਸਿਆ ਹੁਣ?
ਨੌ ਦਸ ਕਿਲੋ ਤਿਆਰ ਹੈ, ਚੌਥਾ ਪੰਜਵਾਂ ਦੁੱਧ ਦੇ ਵੀ ਤਿਆਰ, ਬਾਰਾਂ ਕਿਲੋ ਕਰ ਦਿਓ।
ਨੌ ਦਸ ਕਿਲੋ ਤਿਆਰ ਆ।
ਹਾਂਜੀ, ਬਾਰਾਂ ਕਿਲੋ ਠੰਡਾ ਦੁੱਧ ਚਵਾ ਦੇਗੀ। ਝੋਟੀ ਇਹ ਵੀ ਬੜੀ ਚੰਗੀ।
ਠੀਕ ਹੈ।
ਹਾਂਜੀ
ਵੇਖੋ ਇਹਦੀ ਚੰਗੀ ਝੋਟੀ ਆ ਵੀ, ਵਿਖਾ ਦਿਓ ਲੇਵਾ। ਹਾਂ,
ਹਾਂਜੀ, ਇਹ ਵੀ ਸੀਲ ਸਾਲ ਬੜੀ ਆ। ਹਾਂ, ਮੁੱਲ ਤੇ ਪਚਾਨਵੇਂ ਕਰੀ ਦਾ ਜੇ,
ਕੀ ਮੁੱਲ ਕਰ ਲੈਣਾ ਵੀਰ? ਨੱਬੇ ਦੀ,
ਨੱਬੇ ਚ ਹੋਰ ਸਤਾਸੀ ਦੀ ਦੇ ਦਾਂਗੇ।
ਛਿਆਸੀ ਦੀ।
ਪਚਾਸੀ ਦੀ ਜੈਸ ਨੋ ਹੀ ਹੋਣੀ ਜੀ।
ਅੱਛਾ ਜੀ, ਇਹ ਜਾਇਜ਼ ਰੇਟ ਹੋ ਗਿਆ ਵੀਰੇ ਪਚਾਸੀ ਹਜ਼ਾਰ ਦੀ, ਚੰਗੀ ਝੋਟੀ ਆ, ਕੱਦ ਕਾਠ ਚੰਗਾ ਆ ਗਿਆ ਝੋਟੀ ਦਾ, ਥਣ ਦੀ ਕੁਆਲਿਟੀ ਸ਼ਾਨਦਾਰ ਆ ਗਈ ਆ, ਚੰਗੀ ਆ ਜੀ।
ਹਾਂਜੀ, ਛੋਟ ਹੀ, ਪਰ ਦਿੰਦਾ ਨਹੀਂ ਹੈਗਾ ਪਚਾਸੀ ਦੇ।
ਬੱਚਾ ਕੱਟਾ ਆ ਗਿਆ ਮਗਰ।
ਹਾਂਜੀ, ਉਹ ਹੀ ਬੈਠਾ ਹੀ ਬੱਚਾ।
ਠੀਕ ਆ ਜੀ। ਚਵਾ ਚੂ ਫੁੱਲ ਆ।
ਚੋ ਇੱਕ ਨੰਬਰ ਧਾਰ ਹੋਏਗੀ।
ਹਾਂਜੀ, ਇਹਦੇ ਬਾਰੇ ਦੱਸਿਓ ਜੀ।
ਇਹ ਗੱਭਣ ਜੇ।
ਗੱਬਣ ਆ ਗਈ ਆ? ਖੋਲੋ ਵੀਰ ਜੀ।
ਹਾਂਜੀ,
ਵੇਖੋ ਵੀਰ ਜੀ, ਚੰਗੀ ਝੋਟੀ ਆ, ਸਿੰਗ ਸੁੰਗ ਵਿਖਾ ਦਿਓ। ਕਿਆ ਬਾਤ ਆ ਜੀ।
ਇਹ ਵੀ ਤੇਰਾਂ ਚੌਦਾਂ ਕਿਲੋ ਦੁੱਧ ਦਿੰਦੀ ਆ।
ਤੋਰੋ, ਚੰਗੇ ਰਿਕਾਰਡ ਵਾਲੀ ਆ ਜੀ, ਵਜਨ ਫੁੱਲ ਆ ਗਿਆ।
ਸਾਫ ਸੂਫ ਬੜੀ ਆ, ਪੂਰੀ ਪੂਰੀ ਵੱਡੀ ਮੱਝ, ਕੋਈ ਛੋਟੀ ਨਹੀਂ ਹੈਗੀ।
ਬਿਲਕੁਲ ਜੀ। ਵੇਖੋ ਵੀਰ ਜੀ, ਲੇਵਾ ਲੂਆ ਬਹੁਤ ਖੁੱਲਾ ਹੈ ਮੈਂ ਦਾ, ਵਜਨ ਫੁੱਲ ਆ ਗਿਆ, ਸਿੰਗ ਦੀ ਕੁਆਲਿਟੀ ਸ਼ਾਨਦਾਰ ਆ ਗਈ ਆ, ਪਤਲਾ ਚੰਮ ਆ ਗਿਆ, ਚੰਗੀ ਆ ਜੀ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ।
ਹੈ ਹੋਰ ਤਿਆਰ ਹੋ ਜਾਣੀ ਹੈ ਜੀ। ਜਿੰਨਾ ਕੋਲ ਲਈ ਜਾਂਦੇ ਬੰਦ ਹੀ ਬਣੀ, ਬੈਠਾ ਨਹੀਂ ਜਾਂਦਾ। ਮੈਂ ਕੋਈ ਏਡੀ ਮੈਂ ਬਣ ਜਾਂਦੀ।
ਕਿੰਨੇ ਦਿਨ ਬਾਕੀ ਆ?
ਇਹ ਪੰਜ ਕੁ ਦਿਨ ਲੈ ਜਾਏਗੀ, ਪੰਜ ਛੇ ਦਿਨ।
ਆ ਪੰਜ ਛੇ ਦਿਨ ਬਾਕੀ ਆ। ਇਹ ਵੱਡੀ ਮੈਂ ਹਨਾ, ਚੰਗਾ ਰਿਕਾਰਡ ਦੁੱਧ ਦੱਸਦੇ ਸੀਗੇ
ਹਾਂਜੀ, ਪੂਰੀ ਵੱਡੀ ਮੈਂ। ਦੁੱਧ ਤਾਂ ਆਂਦੇ ਤੇਰਾਂ ਕਿਲੋ ਚੋਇਆ ਦੂਜੇ ਸੂਏ।
ਤੇਰਾਂ ਕਿਲੋ ਦੁੱਧ ਦੀ। ਅੱਛਾ ਠੀਕ ਆ ਜੀ, ਚੰਗੀ ਮੈਂ ਜੀ ਫਿਰ, ਵੱਡੀ ਮੈਂ ਆ, ਲੇਵਾ ਬਹੁਤ ਸ਼ਾਨਦਾਰ ਲੱਗਿਆ, ਦਿਨ ਵੀ ਖੜਦੀ ਆ, ਪਤਲਾ ਚੰਮ ਆ ਗਿਆ।
ਐਤਕੀ ਚੌਦਾਂ ਪੰਦਰਾਂ ਤੇ ਕਰੇ।
ਬਿਲਕੁਲ ਜੀ।
ਐਤਕੀ ਚੌਦਾਂ ਪੰਦਰਾਂ ਕਿਲੋ ਦਾ ਰਮਾਨ ਨਾਲ ਕਰਦੀ ਇਹ ਵੀ।
ਕੀ ਰੇਟ ਆ ਵੀਰੇ ਦਾ?
ਮੁੱਲ ਤੇਰਾ ਇੱਕ ਪੰਦਰਾਂ ਕਰੀਦਾ।
ਇੱਕ ਪੰਦਰਾਂ।
ਹਾਂਜੀ,
ਇੱਕ ਹੀ ਗੱਲ ਕਰਦੀ ਬਿਆਨ ਦੀ ਹੈ,
ਕਰ ਦੋ ਕਰ ਦੋ ਕਰ ਦੋ।
ਇੱਕ ਪੰਜ ਦੀ। ਹਾਂ ਨਾ, ਯੈਸ ਨੋ ਹੀ
ਇੱਕ ਪੰਜ ਦੀ ਜੈਸ ਨੋ ਹੀ ਹੋਣੀ ਹੈ। ਕੋਈ ਹਜ਼ਾਰ ਰੁਪਇਆ ਹੋਰ ਛੱਡਣਾ, ਇੱਕ ਚਾਰ ਦੀ ਜੈਸ ਨੋ ਹੀ ਹੋਣੀ ਹੈ।
ਇੱਕ ਚਾਰ ਦੀ। ਆਏਗੀ ਵੀਰ ਦਾ ਮਾਨਦਾਨ ਕਰ ਦਿਓ। ਚੰਗੀ ਮੈਂ ਆ ਵੀਰ ਜੀ, ਪਲ ਜੋੜ ਬਹੁਤ ਆ, ਪਤਲਾ ਚਾਮਾ, ਲੇਵਾ ਸ਼ਾਨਦਾਰ ਲੱਗਿਆ। ਦਿਨ ਛੇ ਵੀਰ ਕਹਿੰਦਾ ਬਾਕੀ ਆ।
ਹਾਂ, ਬਣਦੀ ਬੜੀ
ਸਿੰਗ ਦੀ ਕੁਆਲਿਟੀ ਸ਼ਾਨਦਾਰ ਲੱਗੀ ਆ, ਪੂਰੀਆਂ ਨਿਸ਼ਾਨੀਆਂ ਦੁੱਧ ਵਾਲੀਆਂ ਜੀ।
ਚੱਪਾਂ ਇਹਦੀ ਵੀ ਬੜੀ ਪੋਲੀ ਹੈ ਰੂਮ ਵਾਂਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਇੱਕ ਹਜ਼ਾਰ ਦੀ ਕਰ ਦਾਂਗੇ ਮਾਨਤਾਨ ਥੋੜਾ ਬਹੁਤਾ।
ਇੱਕ ਚਾਰ ਚੋਂ ਆਏਗੇ ਵੀਰ ਦਾ ਮਾਨਦਾਨ ਕਰ ਦਿਓ ਹਨਾ ਜੀ।
ਕਰ ਦਾਂਗੇ ਕਰ ਦਾਂਗੇ ਕਰ ਦਾਂਗੇ।
ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਉਹ ਵੀਰ ਦਾ ਮਾਨਦਾਨ ਜ਼ਰੂਰ ਕਰਿਓ ਜੀ।
ਬਾਕੀ ਆਪਣੀ ਸੂਣ ਵਾਲੀ ਚਵਾ ਕੇ ਦੋ ਟਾਈਮ ਤੇ ਸੂਣ ਵਾਲੀ ਵੇਖ ਕੇ ਇੱਕ ਵਾਰੀ ਚੈੱਕ ਕਰਾ ਦਿਓ।
ਬਿਲਕੁਲ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਕਿ ਵੀਰ ਜੀ ਕੋਈ ਵੀ ਵੀਰ ਦੂਰੋਂ ਚੱਲ ਕੇ ਆਉਂਦਾ, ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ, ਆ ਕੇ ਚਵਾਈ ਕਰੋ, ਪਾਸ ਕਰੋ, ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ। ਰੇਟ ਬਾਕੀ ਵੀਰ ਦੇ ਜਾਇਜ਼ ਆ, ਚੰਗੀਆਂ ਝੋਟੀਆਂ ਨੇ, ਵੱਡੀਆਂ ਨੇ, ਕੱਦ ਕਾਠ ਵਾਲੀਆਂ ਨੇ। ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਪਸੰਦ ਉਹਨੂੰ ਜ਼ਰੂਰ ਆਉਣਗੀਆਂ ਜੀ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਜੀ।
ਇੱਕ ਵਾਰੀ ਇਹਦੇ ਝਾਤੀ ਮਰਾ ਦਿਓ। ਸਤਾਰਾਂ ਕਿਲੋ ਦੁੱਧ ਨਾ ਕਰੇਗੀ ਫੇਰ ਗੱਲ ਕਰਿਓ ਆਣ ਕੇ।
ਠੀਕ ਹੈ ਜੀ, ਬਿਲਕੁਲ ਚੰਗੀਆਂ ਝੋਟੀਆਂ ਜੀ।
ਸਤਾਰਾਂ ਕਿਲੋ ਆ ਵੀ ਝੋਟੀ ਵੇਖੋ ਚੌਗੀ, ਇਹ ਵੀ ਬੜੀ ਚੰਗੀ। ਹਾਂ, ਪਿਓਰ ਜੈਡ ਬਲੈਕ ਹੈ ਵੀ, ਚਵਾਈ ਬੜੀ ਚੰਗੀ ਲੱਗੀ ਹੈ।
ਬਿਲਕੁਲ ਜੀ। ਹਾਂਜੀ, ਦੱਸ ਦਿਓ ਆਪਣਾ ਪਿੰਡ, ਦੱਸ ਦਿਓ ਵੀਰ।
ਪਿੰਡ ਆਪਣਾ ਹੈਗਾ ਜੀ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ ਚੁਰਾਸੀ ਤਿੰਨ ਛਿਹੱਤਰ ਇਕਾਨਵੇਂ ਤਿੰਨ ਉੱਨੀ।
ਠੀਕ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।